ਪਹਾੜਾਂ ਤੇ ਚੜ੍ਹਦੇ ਸੈਲਾਬ ਦੇਖੇ, ਵਿੱਚ ਕੰਡਿਆਂ ਦੇ ਰੁਲਦੇ ਗੁਲਾਬ ਦੇਖੇ। ਦੌਲਤ ਤੇ ਇਨਾ ਮਾਣ ਨਾ ਕਰ ਬੰਦਿਆ, ਸੜਕਾਂ ਤੇ ਰੁਲਦੇ ਨਵਾਬ ਦੇਖੇ, ਸੜਕਾਂ ਤੇ ਰੁਲਦੇ ਨਵਾਬ ਦੇਖੇ। ਏਤ ਸਰਾਏ ਮੁਸਾਫਰ ਖਾਨੇ, ਏਤ ਸਰਾਏ ਮੁਸਾਫਰ ਖਾਨੇ, ਕਈ ਆ ਮੁਸਾਫਰ ਰਹਿੰਦੇ। ਰਾਤ ਰਹੇ ਕੋਈ ਇੱਕ ਪਲ ਠਹਿਰੇ, ਪਰ ਹੋਸ਼ ਆਈ ਉੱਠ ਬਹਿੰਦੇ। ਆਵਣ ਨਾਲ ਹੁਲਾਸ ਹੁਸਨ ਦੇ, ਆਵਣ ਨਾਲ ਹੁਲਾਸ ਹੁਸਨ ਦੇ, ਅਤੇ ਜਾਂਦੇ ਨੀ ਦਿਲ ਦਹਿੰਦੇ। ਹਾਸ਼ਮ ਸਮਝ ਵਿਹਾਰ ਕਦੀਮੀ, ਅਸੀਂ ਕਾਸ ਪਿੱਛੇ ਦੁੱਖ ਸਹਿੰਦੇ। ਹਾਸ਼ਮ ਸਮਝ ਵਿਹਾਰ ਕਦੀਮੀ, ਅਸੀਂ ਕਾਸ ਪਿੱਛੇ ਦੁੱਖ ਸਹਿੰਦੇ। ਇਹ ਜੱਗ ਸਰਾਏ ਮੁਸਾਫਰਾਂ ਦੀ, ਇੱਥੇ ਜ਼ੋਰ ਵਾਲੇ ਕਈ ਆਏ ਗਏ। ਇਹ ਜੱਗ ਸਰਾਏ ਮੁਸਾਫਰਾਂ ਦੀ, ਇੱਥੇ ਜ਼ੋਰ ਵਾਲੇ ਕਈ ਆਏ ਗਏ। ਸ਼ਦਾਦ ਨਮਰੂਦ ਫਿਰੌਨ ਜਿਹੇ, ਸ਼ਦਾਦ ਨਮਰੂਦ ਫਿਰੌਨ ਜਿਹੇ, ਦਾਅਵਾ ਬੰਨ ਖੁਦਾਏ ਕਹਾਏ ਗਏ। ਅਕਬਰ ਸ਼ਾਹ ਜਿਹੇ ਵਿੱਚ ਦਿੱਲੀ ਦੇ ਜੀ, ਫੇਰੀ ਵਾਂਗ ਵਣਜਾਰਿਆਂ ਪਾਏ ਗਏ। ਸ਼ਾਹ ਮੁਹੰਮਦਾ ਰਹੇਗਾ ਰੱਬ ਸੱਚਾ, ਬਾਜੇ ਕੂੜ ਦੇ ਕਈ ਵਜਾਏ ਗਏ। ਸ਼ਾਹ ਮੁਹੰਮਦਾ ਰਹੇਗਾ ਰੱਬ ਸੱਚਾ, ਬਾਜੇ ਕੂੜ ਦੇ ਕਈ ਵਜਾਏ ਗਏ। ਅੱਗੇ ਆ ਜੀ। ਗਈ ਜਵਾਨੀ ਆਇਆ ਬੁਢਾਪਾ, ਤਨ ਤਨ ਪੈਂਦੀਆਂ ਪੀੜਾਂ। ਗਈ ਜਵਾਨੀ ਆਇਆ ਬੁਢਾਪਾ, ਤਨ ਤਨ ਪੈਂਦੀਆਂ ਪੀੜਾਂ। ਪਿਛਲੇ ਉਮਰੇ ਕੰਮ ਨਾ ਆਵਣ ਸੌਂਫ ਜਮੈਣ ਹਰੀੜਾਂ। ਪਿਛਲੇ ਉਮਰੇ ਕੰਮ ਨਾ ਆਵਣ ਸੌਂਫ ਜਮੈਣ ਹਰੀੜਾਂ। ਬਹੁਤੀ ਖੁਸ਼ੀ ਗਮ ਬਰਾਬਰ, ਇਸ ਝੂਠ ਨਾ ਜਾਣੀਂ। ਬਹੁਤੀ ਖੁਸ਼ੀ ਗਮ ਬਰਾਬਰ, ਇਸ ਝੂਠ ਨਾ ਜਾਣੀਂ। ਸੁੱਕ ਜਾਂਦੇ ਉਹ ਰੁੱਖ ਮੁਹੰਮਦ, ਜਿਨ੍ਹਾਂ ਨੂੰ ਬਹੁਤਾ ਪਾਣੀ। ਸੁੱਕ ਜਾਂਦੇ ਉਹ ਰੁੱਖ ਮੁਹੰਮਦ, ਜਿਨ੍ਹਾਂ ਨੂੰ ਬਹੁਤਾ ਪਾਣੀ। ਸਦਾ ਨਾ ਬਾਗੀਂ ਬੁਲਬੁਲ ਬੋਲੇ, ਸਦਾ ਨਾ ਮੌਜ ਬਹਾਰਾਂ। ਸਦਾ ਨਾ ਬਾਗੀਂ ਬੁਲਬੁਲ ਬੋਲੇ, ਸਦਾ ਨਾ ਮੌਜ ਬਹਾਰਾਂ। ਸਦਾ ਨਾ ਮਾਪੇ ਹੁਸਨ ਜਵਾਨੀ, ਸਦਾ ਨਾ ਸੋਹਬਤ ਯਾਰਾਂ। ਸਦਾ ਨਾ ਮਾਪੇ ਹੁਸਨ ਜਵਾਨੀ, ਸਦਾ ਨਾ ਸੋਹਬਤ ਯਾਰਾਂ। ਮੇਰੇ ਭੈਣੋ ਤੇ ਭਰਾਵੋ, ਜੇ ਵੀਡੀਓ ਚੰਗੀ ਲੱਗੀ ਜੀ, ਚੈਨਲ Rooh-ਏ-ਪੰਜਾਬ ਨੂੰ ਸਬਸਕ੍ਰਾਈਬ ਕਰੋ ਜੀ। ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।